ਮੈਨੂੰ ਬੜਾ ਹੰਕਾਰ ਸੀ ਮੈਂ ਬਹੁਤ ਖਾ ਸਕਦਾ, ਮੇਰੇ ਦੰਦ ਟੁੱਟ ਗਏ। ਮੈਨੂੰ ਬੜਾ ਹੰਕਾਰ ਸੀ ਮੈਂ ਬੜਾ ਦੌੜ ਸਕਦਾ, ਮੇਰੀਆਂ ਟੰਗਾਂ ਥੱਕ ਗਈਆਂ। ਮੈਨੂੰ ਬੜਾ ਹੰਕਾਰ ਸੀ ਮੈਂ ਸੁੰਦਰ ਬੜਾ, ਝੁਰੜੀਆਂ ਪੈ ਗਈਆਂ। ਮੈਨੂੰ ਬੜਾ ਹੰਕਾਰ ਸੀ ਮੈਂ ਗੋਰਾ ਬੜਾ, ਮੈਂ ਕਾਲਾ ਹੋ ਗਿਆ। ਕੁਛ ਵੀ ਇਹ ਸਾਰੇ ਜਾਣਾ ਪੈਂਦਾ ਹੀ ਹੈ ਇਹਨਾਂ ਨੂੰ। ਇੰਜ ਚੰਗੇ ਗੁਣ ਆ ਜਾਣ, ਔਗੁਣ ਛੱਡ ਕੇ ਚਲੇ ਜਾਂਦੇ ਨੇ। ਚੰਗੇ ਗੁਣਾਂ ਦਾ ਮਾਣ ਨਹੀਂ ਕਰਨਾ ਚਾਹੀਦਾ। ਸਤਿਗੁਰ ਦੀ ਮੱਤ ਦਾ ਪ੍ਰਕਾਸ਼ ਹੋਇਆ, ਤੇਰੇ ਔਗੁਣ ਰੂਪੀ ਪ੍ਰਾਹੁਣੇ ਗੈਸਟ ਚਲੇ ਗਏ। They can not stay here forever. ਤੁਸੀਂ ਕਦੀ ਵੀ ਕਿਸੇ ਦੇ ਘਰ ਜਾਓ ਔਰ ਉੱਥੇ ਮਹਿਮਾਨ ਹੋਵੋ, ਤੁਹਾਨੂੰ ਬੜੀਆਂ ਚੀਜ਼ਾਂ ਅੱਛੀਆਂ ਲੱਗਣਗੀਆਂ, ਪਰ ਅਲਟੀਮੇਟਲੀ ਤੁਸੀਂ ਕਹੋਗੇ ਅਸੀਂ ਤੇ ਆਪਣੇ ਘਰ ਹੀ ਜਾਣਾ ਹੈ ਨਾ, ਚਲੇ ਹੀ ਜਾਂਦੇ ਹੋ। ਫਿਰ ਕਹਿੰਦੇ ਹੋ ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਮੁਲਕ ਨਾ ਬੁਖਾਰੇ। ਕਹਿੰਦੇ ਆ ਨਾ, ਅਲਟੀਮੇਟਲੀ ਆਪਣੇ ਘਰ ਆ ਕੇ ਰੁੱਖੀ ਸੁੱਖੀ ਵੀ ਖਾਂਦੇ, ਕਿਉਂਕਿ ਸਾਡੇ ਮਨ ਅੰਦਰ ਫੀਲਿੰਗ ਆ ਜਾਂਦੀ ਹੈ, ਯਹਾਂ ਪਰ ਮੈਂ ਗੈਸਟ ਹੂੰ। ਇੰਜ ਤੇਰੇ ਔਗੁਣ ਤੇਰੇ ਗੈਸਟ ਹਨ, ਟਿਕ ਨਹੀਂ ਸਕਦੇ ਨੇ, ਦੇ can not. ਤੇ ਇਹਨਾਂ ਦਾ ਗੁਮਾਨ ਤੂੰ ਕਰਿਆ ਹੀ ਨਾ ਕਰ। ਤੇ ਚੰਗੇ ਗੁਣਾ, ਚੰਗੇ ਗੁਣ ਤੇ ਰੱਬ ਜੀ ਦੇ ਨੇ, ਮੇਰਾ ਮੁਝ ਮੈਂ ਕੁਛ ਨਹੀਂ। ਹੁਣ ਜੈਸੇ ਰਾਣ ਪ੍ਰਾਹੁਣੇ ਉਠ ਚਲਸੈ ਪ੍ਰਭਾਤ, ਕਿਆ ਤੂੰ ਰਤਾ ਗ੍ਰਸਤ ਸਿਉ ਸਭ ਫੁੱਲਾਂ ਕੀ ਬਾਗਾਤ। ਹੁਣ ਇੱਥੇ ਬਹੁਤ ਬਰੀਕ ਹੈ ਗੁਰਮਤ ਨੂੰ ਸਮਝਣ ਦਾ। ਸਾਨੂੰ ਸਿਖਾਇਆ ਗਿਆ ਗ੍ਰਸਤੀ, ਸਾਨੂੰ ਸਿਖਾਇਆ ਗਿਆ ਪਹਿਲੜੀ ਨਾ ਪ੍ਰਵਿਰਤੀ ਕਰਮ ਦ੍ਰਿੜਾਇਆ ਬਲਰਾਮ ਜੀਓ। ਸਾਨੂੰ ਤੇ ਸਿਖਾਇਆ ਨਹੀਂ ਗਿਆ ਕਿ ਤੂੰ ਵਿਆਹ ਕਰਾਈ ਨਾ ਔਰ ਬ੍ਰਹਮਚਾਰੀ ਬਣ ਕੇ ਬੈਠਾ ਰਹਿ। ਕੁਦਰਤ ਦਾ ਨਿਯਮ, ਪ੍ਰੋਕ੍ਰੀਏਸ਼ਨ ਦਾ ਨਿਯਮ, ਕੁਦਰਤ ਦਾ ਨਿਯਮ ਦੇ ਵਿਚਕਾਰ ਸਾਨੂੰ ਆਨੰਦ ਕਾਰਜ ਸਿਖਾਇਆ ਗਿਆ ਹੈ, ਸਾਨੂੰ ਗ੍ਰਸਤੀ ਸਿਖਾਇਆ ਗਿਆ ਹੈ, ਸਾਨੂੰ ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਨ ਨਾਲ ਸਿਖਾਇਆ ਗਿਆ ਹੈ, ਹੱਥੋਂ ਦੇ ਕੇ ਭਲਾ ਮਨਾਏ, ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਏ ਸਾਨੂੰ ਸਿਖਾਇਆ ਗਿਆ ਹੈ। ਸਾਨੂੰ ਗ੍ਰਸਤੀ ਛੱਡ ਕੇ ਜਾਣਾ ਨਹੀਂ ਕਿਹਾ ਗਿਆ। ਫਿਰ gurbani ਵਿੱਚ ਗ੍ਰਸਤੀ ਕਿਹਨੂੰ ਕਹਿੰਦੇ ਨੇ ਜਿਹੜਾ ਖੱਚਤ ਹੈ? ਕਿਆ ਤੂੰ ਰਤਾ ਗ੍ਰਸਤ ਸਿਓ। ਸਾਧ ਸੰਗਤ ਜੀ, ਜਦੋਂ ਮੇਰਾ ਮਨ, ਇਹ ਰੱਬ ਜੀ ਦਾ ਘਰ ਹੈ, ਪਰ ਮੇਰਾ ਮਨ ਇਸ ਘਰ ਨੂੰ ਆਪਣਾ ਸਮਝ ਬੈਠਾ ਹੈ, ਅਤੇ ਜਦੋਂ ਆਪਣਾ ਸਮਝ ਬੈਠਾ ਹੈ ਤੇ ਆਪਣੇ ਸਾਰੇ ਇੰਦਰੀ ਗਿਆਨ ਇੰਦਰੀਆਂ ਦੇ ਸਵਾਦ ਦੇ ਵਿੱਚ ਨਾ ਖਚਤ ਹੈ, ਰੱਤਾ ਹੋਇਆ ਹੈ। ਆਪਣੇ ਸਰੀਰ ਦੇ ਸੁੱਖਾਂ ਤੱਕ ਲਿਮਿਟਿਡ ਰਹਿਣਾ ਕਹਿਲਾਤਾ ਹੈ ਗ੍ਰਸਤੀ। जंगल में भी बैठा है, लेकिन अगर तेरे को अपने शरीर की पड़ी हुई है, ये लंगोटी मेरी है, ये पेड़ मेरा है, ये नीचे मैं बैठता हूं, ये जो आए हैं मेरे को खाना देंगे तो मैं इनको वर दूंगा, ऐ सारा कुछ तू पता ही कर रहे, तू गृहस्थी है। ਜੰਗਲ ਵਿੱਚ ਬਹਿ ਕੇ ਵੀ ਗ੍ਰਸਤੀ ਬਣਿਆ ਫਿਰਦਾ ਹੈ। ਮੈਨੂੰ ਕਹਿੰਦੇ ਪਏ ਨੇ ਤੂੰ ਗ੍ਰਸਤੀ ਹੈ, ਕਿਆ ਤੂੰ ਰਤਾ ਗ੍ਰਸਤ ਹੋ ਸਭ ਫੁੱਲਾਂ ਕੀ ਬਾਗਾਤ। ਤੂੰ ਜਦੋਂ ਆਪਣੇ ਸਰੀਰ ਤੱਕ ਮਹਦੂਦ ਹੈ ਨਾ ਔਰ ਆਪਣੇ ਸੁੱਖਾਂ ਤੱਕ ਮਹਦੂਦ ਹੈ, ਤੂੰ ਦੁਨੀਆ ਦੇ ਕੰਮ ਨਹੀਂ ਆ ਸਕਦਾ। ਤੂੰ ਆਪਣੇ ਇਸ ਸਰੀਰ ਨੂੰ ਵੀ ਚੰਗੇ ਪਾਸੇ ਨਹੀਂ ਲਾ ਸਕਦਾ। You have to live for others.
ਜਦੋਂ ਮੇਰਾ ਮਨ ਆਪਣੇ ਸਰੀਰ ਦੇ ਸਵਾਦਾਂ ਤੋਂ, ਮੋਮੈਂਟਰੀ ਪਲੈਜਰਸ ਤੋਂ ਉੱਪਰ ਉੱਠ ਜਾਏ ਨਾ, ਤਾਂ ਉਹਨੂੰ ਕਹਿੰਦੇ ਨੇ ਗ੍ਰਸਤ ਮੈਂ ਉਦਾਸੀ ਪ੍ਰਵਾਨ। ਗ੍ਰਸਤ ਵਿੱਚ ਰਹਿੰਦਾ ਫਿਰ ਵੀ ਖਚਤ ਨਹੀਂ ਹੈ। ਆਪਣੇ ਸਰੀਰ ਤੱਕ, ਸਰੀਰ ਦੇ ਇੰਦਰੇ ਗਿਆਨੇਂਦਰੀਆਂ ਨੂੰ ਖਾਂਦਿਆਂ ਖਾਂਦਿਆਂ ਮੂੰਹ ਇਕੱਠਾ, ਪਹਿਨਾਂਦਿਆਂ ਸਭ ਅੰਗ, ਨਾਨਕ ਧ੍ਰਿਗ ਤਿਨਾਂ ਦਾ ਜੀਵਿਆ ਜਿਨ ਸੱਚ ਨਾ ਲੱਗੋ ਰੰਗ। ਤੂੰ ਗ੍ਰਸਤ ਵਿੱਚ ਰਹਿ ਕੇ ਖਚਤ ਹੋਇਆ ਹੋਇਆ, ਸਰੀਰ ਰੂਪੀ ਗ੍ਰਸਤ ਮੇ ਰਹਿ ਕੇ ਮੇਰੇ ਮਨ ਨੂੰ ਕਹਿ ਰਹੇ ਨੇ। ਪਰ ਜੇ ਗ੍ਰਸਤ ਵਿੱਚ ਰਹਿ ਕੇ ਇਹਨਾਂ 'ਚ ਖਚਤ ਨਾ ਰਵੇ, ਇਹਨਾਂ ਨੂੰ ਸਿਰਫ ਥੋੜੀ ਆਪਣੀ ਸਿਹਤ ਬਣਾ ਕੇ ਰੱਖ ਕੇ ਪਾਲ ਕੇ ਦੂਜਿਆਂ ਵਾਸਤੇ ਜੀਣਾ ਸਿੱਖੇ, ਤਾਂ ਗ੍ਰਸਤ ਵਿੱਚ ਰਹਿ ਕੇ ਉਦਾਸੀਨ ਹੋ ਗਏ, ਗ੍ਰਸਤ ਵਿੱਚ ਰਹਿ ਕੇ ਖਚਤ ਨਹੀਂ ਰਹੇ, ਵਿਰਕਤ ਹੋ ਗਏ, ਵਿਰਾਗ ਆ ਗਿਆ, ਇੰਦਰੇ ਗਿਆਨੇਂਦਰੇ ਦਾ ਰਾਗ ਖਤਮ ਹੋ ਗਿਆ। ਹੁਣ ਕਹਿੰਦੇ ਨੇ ਤੇਰੇ ਆਪਣੇ ਮਨ ਕੀ ਮਤ ਵਾਲੇ ਗੁਣਾਂ ਤੇ ਹਉਮੈ ਨਾ ਕਰ, ਇਹ ਸਰੀਰ ਦੇ ਨਾਲ ਮੁੱਕਦੇ ਜਾਂਦੇ ਨੇ, ਬਿਨਸਦੇ ਜਾਂਦੇ ਨੇ। ਕਿਆ ਤੂੰ ਰਤਾ ਗ੍ਰਸਤਿਓ ਸਭ ਫੁੱਲਾਂ ਕੀ ਬਾਗਾਤ। ਫੁੱਲ ਕਹਿੰਦੇ ਨੇ ਜਦੋਂ ਕੋਈ ਇਨਸਾਨ ਮਰ ਜਾਂਦਾ ਨਾ, ਉਹਦੇ ਮਰਨ ਤੋਂ ਬਾਅਦ ਉਹਦਾ ਜਦੋਂ ਸੰਸਕਾਰ ਕਰਦੇ ਨੇ ਨਾ, ਉਹਦੀ ਜਿਹੜੀ ਹੱਡੀਆਂ ਦੀ ਰਾਖ, ਹੱਡੀਆਂ ਦੇ ਛੋਟੇ ਛੋਟੇ ਪੀਸ ਬਚਦੇ ਨੇ, ਉਹਨਾਂ ਨੂੰ ਫੁੱਲ ਕਹਿੰਦੇ ਨੇ। ਫੁੱਲਾਂ ਕੀ ਬਾਗਾਤ, ਫੁੱਲਾਂ ਦੀ ਬਗੀਆ, ਫੁੱਲਾਂ ਦੀ ਵਾੜੀ, ਫੁੱਲਾਂ ਦੀ ਝੜੀ, ਫੁੱਲ ਝੜੀ, ਫੁੱਲ ਝੜੀ। ਫੁੱਲ ਝੜੀ क्या होता है? जब हम जलाते हैं उसको, उसमें से अंगारे गिरते हैं। ਜਦੋਂ ਤੂੰ ਆਪਣੇ ਇਸ ਸਰੀਰ ਦੇ ਅੰਗਾਂ ਦੇ ਫੁੱਲਾਂ ਤੇ ਮਾਣ ਕਰਦਾ ਨਾ, ਇਹ ਫੁੱਲ ਝੜੀ ਨੇ, ਇਹ ਆਪਣੇ ਹੰਕਾਰ ਜਗਤ ਜਲਿਆ ਹੈ। ਕਾਨ ਅਰ ਗਰਬਸ ਥੋੜੀ ਬਾਤ, ਤੂੰ ਆਪਣੇ ਹੰਕਾਰ ਵਿੱਚ ਸੜਦਾ ਹੈ, ਜਲਦਾ ਹੈ, ਇਹਦੇ ਤੋਂ ਬਚ ਕੇ ਰਹਿ। ਇਹ ਇਸ ਫੁੱਲਾਂ ਦੀ ਬਾਗਾਤ ਦੇ ਅੰਦਰ ਇਸ ਤਰ੍ਹਾਂ ਨਾ ਰਿਹਾ ਕਰ, ਇਹਨਾਂ ਨੂੰ ਜੀਂਦੇ ਜੀ ਜਲ ਪ੍ਰਵਾਹ ਕਰ ਲੈ, ਸਤਿਗੁਰ ਦੇ ਜਲ ਦੇ ਅੰਦਰ ਇਹਨਾਂ ਨੂੰ ਜੀਂਦੇ ਜੀ ਮੁਕਤ ਕਰਾ ਲੈ। ਸਾਧ ਸੰਗਤ, ਇਹਨਾਂ ਹੱਡੀਆਂ ਨੂੰ ਫੁੱਲ ਕਹਿੰਦੇ ਨੇ ਔਰ ਲੋਕੀ ਹੱਡੀਆਂ ਨੂੰ ਮਰਨ ਤੋਂ ਬਾਅਦ ਜਲ ਪ੍ਰਵਾਹ ਕਰਨ ਜਾਂਦੇ ਨੇ। ਗੁਰਮਤ ਸਾਨੂੰ ਜੀਂਦੇ ਜੀ ਮੁਕਤ ਅਵਸਥਾ ਸਿਖਾਉਂਦੀ ਹੈ। ਇਹ ਗੁਰਮਤ ਦਾ ਬੜਾ ਕੀਮਤੀ ਪੁਆਇੰਟ ਹੈ। ਵਰਨਾ ਜਿਹੜੀ ਸਾਡੀ ਗ੍ਰਸਤੀ ਹੈ, ਉਹਦੇ 'ਚ ਤਾਂ ਆਮ ਤੌਰ ਤੇ ਕਿਹਾ ਜਾਂਦਾ ਇਹ ਦੁੱਖੋਂ ਕਾ ਘਰ ਹੈ, ਇਹ ਫੂਲੋਂ ਕੀ ਸੇਜ ਨਹੀਂ ਹੈ, ਕਾਂਟੋਂ ਕੀ ਸੇਜ ਹੈ, ਇੰਜ ਕਹਿੰਦੇ ਨਾ। ਇਹ ਮੇਰੇ ਮਨ ਦੀ ਅਵਸਥਾ ਦੀ ਗੱਲ ਚੱਲ ਰਹੀ ਹੈ। ਕਿਆ ਤੂੰ ਰਤਾ ਗ੍ਰਸਤ ਸਿਉ ਸਭ ਫੁੱਲਾਂ ਕੀ ਬਾਗਾਤ। ਇਹ ਫੁੱਲ ਝੜੀ ਤੇ ਮਾਣ ਕਰਦਾ ਅਭਿਮਾਨ ਨਾਲ ਤੇਰਾ ਨੱਕ ਮੂੰਹ ਫੁੱਲ ਜਾਂਦਾ ਹੈ। ਜਿਵੇਂ ਇੱਕ ਜਗ੍ਹਾ ਗੁਰੂ ਸਾਹਿਬ ਇਸ ਬਾਰੇ ਕਹਿੰਦੇ ਨੇ, ਸਾਕਤ ਕੋ ਬੋ ਦੂਧ ਪਿਆਈਐ ਬਿਖ ਨਿਕਸੈ ਫੂਲ ਫੁਲੀਠਾ। ਜੋ ਇਹ ਸਾਨੂੰ ਹੰਕਾਰ ਆਏਗਾ ਨਾ, ਛਾਤੀ ਇੰਜ ਫੁੱਲ ਜਾਏਗੀ, ਡੋਲੇ ਇੰਜ ਫੁੱਲ ਜਾਣਗੇ, ਆਕੜ ਜਾਵਾਂਗੇ, ਇੰਜ ਆਕੜ ਜਾਏਗੀ, ਨੱਕ ਫੁੱਲ ਜਾਏਗਾ, ਮੂੰਹ ਭਰ ਜਾਏਗਾ, ਇੰਜ ਆਕੜ ਕੇ ਫੁੱਲ ਜਾਂਦੇ ਆ। ਹੰਕਾਰ ਸੇ ਫੂਲਾ ਫਿਰਤਾ ਹੂੰ ਮੈਂ। ਜੋ ਇਹ ਫੁੱਲ ਜਾਂਦੇ ਆ, ਫਿਰ ਆਸ-ਪਾਸ ਵਾਲਿਆਂ ਨੂੰ ਨਾ ਅਸੀਂ ਚੈਨ ਨਾਲ ਨਹੀਂ ਲੈਣ ਦੇ ਰਹਿਣ ਦਿਆਂਗੇ।
ਆਪ ਵੀ ਦੁਖੀ ਹੋਵਾਂਗੇ, ਆਪ ਵੀ ਸੜਦੇ ਰਵਾਂਗੇ। ਸੋ ਜਦੋਂ ਅਸੀਂ ਇਸ ਗ੍ਰਸਤ ਤੋਂ ਉਦਾਸੀਨ ਪ੍ਰਵਾਨ ਹੁੰਦੇ ਹਾਂ, ਨਾਮ ਵਸਿਆ ਜਿਸ ਅੰਤਰ ਪ੍ਰਵਾਨ ਗ੍ਰਸਤ ਉਦਾਸੀ ਜੀਓ, ਇਸ ਵਿੱਚ ਹੀ ਪ੍ਰਵਾਨ ਹੋ ਜਾਂਦਾ ਹੈ। ਤਜੈ ਗ੍ਰਸਤ ਭਇਆ ਬਨਵਾਸੀ ਹੋ ਜਾਂਦਾ ਹੈ, ਵਿੱਚੇ ਗ੍ਰਸਤ ਉਦਾਸ ਰਹਾਈ ਵਾਲਾ ਨਿਰਲੇਪ ਹੋ ਜਾਂਦਾ ਹੈ। ਸੋ ਇਸ ਘਰ ਵਿੱਚ ਰਹਿਣ ਵਾਲਾ ਘਰ ਰੱਬ ਦਾ ਘਰ ਹੈ, ਪਰ ਮਨ ਸਮਝਦਾ ਮੇਰਾ ਘਰ ਹੈ। ਮਨ ਨੂੰ ਤੇ ਚਾਂਸ ਮਿਲਿਆ ਸੀ ਕਿ ਚੰਗੇ ਗੁਣ ਸਿੱਖ ਲੈ, ਇਟਰਨਲ ਹੋ ਜਾ। ਰੱਬ ਜੀ ਅਕਾਲ ਮੂਰਤ ਨੇ, ਅਜੂਨੀ ਨੇ, ਤੂੰ ਵੀ ਅਕਾਲ ਮੂਰਤ ਅਜੂਨੀ ਵਿੱਚ ਇੱਕ ਮਿੱਕ ਹੋ ਜਾ। ਅਨਲਿਮਿਟਿਡ ਜਿਹੜੀਆਂ ਚੀਜ਼ਾਂ ਨੇ, ਬੇਅੰਤ ਗੁਣਾਂ ਵਾਲਿਆਂ ਨਾਲ ਜੁੜ ਜਾ, ਲਿਮਿਟਿਡ ਚੀਜ਼ਾਂ ਨਾਲ ਨਾ ਜੁੜ। ਨਿਜ ਘਰ ਚੋਂ ਚੰਗੇ ਗੁਣ ਮਿਲਦੇ ਹਨ। ਮਨ ਐਵੇਂ ਹੀ ਆਪਣੇ ਪ੍ਰਾਪਤੀ ਦਾ ਗੁਮਾਨ ਔਰ ਸ਼ੋ ਆਫ ਕਰਦਾ ਰਹਿੰਦਾ ਹੈ, ਕਿਉਂਕਿ ਆਪਣੇ ਆਪ ਨੂੰ ਇਸ ਘਰ ਦਾ ਮਾਲਕ ਸਮਝ ਲੈਂਦਾ ਹੈ। ਮੇਰਾ ਮਨ ਜਦੋਂ ਸ਼ੈਤਾਨੀਅਤ ਦੀ ਮੰਨ ਲੈਂਦਾ, ਡੀਮਨਸ ਥਾਟ ਜਦੋਂ ਲੈਂਦਾ ਹੈ, ਦੁਖੀ ਹੰਕਾਰ ਵਿੱਚ ਆਕੜਦਾ ਫਿਰਦਾ ਹੈ। ਫੁੱਲ ਝੜੀ ਦੇ ਹੰਗਾਰੇ ਫੁੱਟਦੇ ਰਹਿੰਦੇ ਨੇ। ਇਹਨੂੰ ਸਮਝਾਇਆ, ਇਸ ਫੁੱਲ ਝੜੀ ਦੇ ਹੱਥਾਂ ਪੈਰਾਂ ਦੇ ਫੁੱਲਣ ਤੋਂ, ਇਹਨਾਂ ਪੋਟਿਆਂ ਦੇ ਉਂਗਲਾਂ ਦੇ ਸੜਨ ਤੋਂ ਤੂੰ ਬਚ। ਇਸ ਤੋਂ ਏਕ ਮਹਿਲ ਤੂੰ ਹੋਏ ਅਫਾਰੋ, ਏਕ ਮਹਿਲ ਨਿਮਾਣੋ। ਇਹ ਨਹੀਂ ਕਹਿ ਰਹੇ ਨੇ ਕਿ ਇੱਕ ਮਹਿਲ ਵਿੱਚ ਤੇ ਅਮੀਰ ਰਹਿੰਦੇ ਨੇ ਔਰ ਇੱਕ ਇੱਕ ਘਰ ਵਿੱਚ ਗਰੀਬ ਰਹਿੰਦੇ ਨੇ। ਇੱਕ ਨਿਹਾਲੀ ਪੈ ਸਮਨ, ਇੱਕ ਉੱਪਰ ਰਹਿਣ ਖੜੇ। ਇਹ ਗੁਰੂ ਸਾਹਿਬ ਗੁਰਮਤ ਦੀ ਪੁਆਇੰਟ ਇਸ ਤਰੀਕਾ नहीं कह रहे हैं भी कोई तो अमीर है, देखो वो तो एयर कंडीशन में रहते हैं, और कोई गरीब है, देखो सड़क पे सो रहे हैं। ਗੁਰੂ ਸਾਹਿਬ ਨਹੀਂ ਕਹਿੰਦੇ ਕਿ ਅਮੀਰ ਗਰੀਬ ਇੰਜ ਬਣਾਓ, ਅਸੀਂ ਬਣਾਏ ਹੋਏ ਨੇ। ਫਿਰ ਜਦੋਂ ਮੇਰੀ ਗੱਲ ਚੱਲੇਗੀ ਤਾਂ ਅਸੀਂ ਜਪਜੀ ਸਾਹਿਬ ਪੜ੍ਹਦੇ ਸਾਂ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ। ਮੇਰੇ ਪਾਤਾਲ ਦੇ ਅੰਦਰ ਦੱਬੇ ਹੋਏ ਮੰਦੇ ਖਿਆਲਾਂ ਦੀ ਅਵਸਥਾ ਵੀ ਹੈ। ਇਤਨੇ ਔਗੁਣ ਨੇ, ਮੈਨੂੰ ਪਤਾ ਨਹੀਂ ਲੱਗਦਾ, ਮਾਈ ਗॉड, ਤੂੰ ਵੀ ਇਤਨਾ ਗੰਦਾ ਸੋਚ ਸਕਦਾ ਹੈ। ਇਹ ਮੇਰੇ ਪਤਾਲ ਹੀ ਦੱਬੇ ਹੋਏ ਅਤੇ ਅਗਾਸਾ ਅਗਾਸ ਚੰਗੇ ਗੁਣ ਵੀ। ਇੰਜ ਏਕ ਮਹਿਲ ਤੂੰ ਹੋਏ ਅਫਾਰੋ, ਏਕ ਮਹਿਲ ਨਿਮਾਣੋ। ਕਦੇ ਮੈਂ ਆਕੜ ਜਾਨਾ, ਮੇਰੀ ਇੱਕ ਅਵਸਥਾ ਹੈ, ਕਦੇ ਮੈਂ ਨਿਮਾਣਾ ਹੋ ਜਾਨਾ। ਇੱਕ ਨਿਹਾਲੀ ਪੈ ਸਮਨ, ਜੇ ਮੈਂ ਸਤਿਗੁਰ ਦੀ ਮੱਤ ਲਵਾਂ ਤਾਂ ਮੇਰਾ ਨਿਹਾਲ ਹੋ ਕੇ ਸਟੇਬਲ ਅਵਸਥਾ ਆ ਜਾਂਦੀ। ਇੱਕ ਉੱਪਰ ਰਹਿਣ ਖੜੇ, ਫਿਰ ਅਲਰਟ ਵੀ ਹੋ ਜਾਂਦੇ, ਐਸੇ ਵੀ ਚੰਗੇ ਗੁਣ ਪ੍ਰਾਪਤ ਹੋ ਜਾਂਦੇ ਨੇ ਕਿ ਮਨੁੱਖ ਰੱਬ ਜੀ ਦੇ ਗੁਣ ਲੈ ਕੇ ਅਵੇਅਰ ਹੋ ਕੇ ਸਤਿਗੁਰ ਜਾਗਤਾ ਹੈ ਤੇ ਉਹਦੇ ਨਾਲ ਜਾਗਣ ਲੱਗ ਪੈਂਦਾ ਹਮੇਸ਼ਾ। ਬਹੁਤ ਕਰੈ ਫੁਰਮਾਇਸ਼ ਵਰਤੈ ਹੋਏ ਅਫਾਰੋ, ਆਕੀ ਮਰੈ ਅਫਾਰੋ। ਸੋ ਇਸ ਇਸ ਪਦਾ ਦੂਜੇ ਦੀ ਜਿਸਟ ਇਹ ਨਿਕਲੀ ਕਿ ਵਿਕਾਰੀ ਖਿਆਲ ਗੈਸਟ ਹੁੰਦੇ ਨੇ, ਪ੍ਰਭਾਤ ਹੋਣ ਤੇ ਉਹਨਾਂ ਨੂੰ ਜਾਣਾ ਹੀ ਪੈ ਜਾਂਦਾ। ਇਸ ਕਰਕੇ ਵਿਕਾਰਾਂ ਦਾ ਹੰਕਾਰ ਤੇ ਕਰਨਾ ਹੀ ਨਹੀਂ ਚਾਹੀਦਾ ਤੇ ਚੰਗੇ ਗੁਣਾਂ ਦਾ ਹੰਕਾਰ ਕੀਤਾ ਹੀ ਨਹੀਂ ਜਾ ਸਕਦਾ। ਇਸ ਕਰਕੇ ਫੁੱਲ ਝੜੀ ਵਾਂਗੂ ਹੰਕਾਰ ਕਰਕੇ ਸੜਨ ਵਾਲੀ ਗੇਮ ਤੋਂ ਬਚ ਕੇ ਰਹਿਣਾ ਚਾਹੀਦਾ ਹੈ। ਮੇਰੀ ਮੇਰੀ ਕਿਆ ਕਰੇ, ਜਿਨ ਦੀਆ ਸੋ ਪ੍ਰਭ ਲੋੜ। ਲੋੜ ਦਾ ਮਤਲਬ ਲੱਭਣਾ ਨਹੀਂ ਹੈ ਇੱਥੇ, ਲੋੜ ਦਾ ਮਤਲਬ ਹੈ ਲੋੜਵੰਦ, ਜ਼ਰੂਰੀ ਹੈ, ਇੰਪੋਰਟੈਂਟ ਹੈ, ਵੈਲਿਊਏਬਲ ਹੈ, ਲੈ ਲੈ। ਮੇਰੀ ਮੇਰੀ ਕਿਆ ਕਰੈ, ਜਿਨ ਦੀਆ ਸੋ ਪ੍ਰਭ ਲੋੜ। ਕੀਮਤੀ ਹੈ, ਅਵਸ਼ਕ ਹੈ, ਇਸ ਨੂੰ ਲੈ ਲੈ। ਸਰ ਪਰ ਉੱਠੀ ਚੱਲਣਾ, ਸਰ ਪਰ ਹੁੰਦਾ ਸ਼ੋਰ। ਜੇ ਚੰਗੇ ਗੁਣ ਲੈ ਲਵੋ, ਸਤਿਗੁਰ ਦੀ ਮੱਤ ਦੇ ਗੁਣ ਲੈ ਲਵੋ, ਸਤਿਗੁਰ ਸੇ ਪਿਆਰ ਜੇ ਕਰੋ, then sure shot ਤੇਰੇ ਕੋ ਨਿਜ ਘਰ ਦੇ ਅੰਦਰ ਜਾ ਕੇ ਰੱਬ ਜੀ ਦਾ ਤੈਨੂੰ ਜੀਂਦੇ ਜੀ ਮਿਲਨ ਪ੍ਰਾਪਤ ਹੋ ਸਕਦਾ। ਸਰ ਪਰ ਉੱਠੀ, ਉੱਠੀ ਕੀ ਹੈ? ਅਵਗੁਣ ਗਏ, ਜੰਮ ਗਏ, ਚੱਲਣਾ, ਚੰਗੇ ਪਾਸੇ ਚੱਲ ਪਏ। ਸਰ ਪਰ ਉੱਠੀ ਚੱਲਣਾ, ਛੱਡ ਜਾਸੀ ਲੱਖ ਕਰੋੜ। ਸਾਧ ਸੰਗਤ ਜੀ, ਲੱਖ ਕਰੋੜ ਦਾ ਮਾਇਨਾ one lakh and hundred thousand ਨਹੀਂ ਹੈ। ten million equals to one crore, ਇਹ ਉਹ ਨਹੀਂ ਹੈ। ਲੱਖ ਦਾ ਮਾਇਨਾ ਜੇ ਤੂੰ ਇਹ ਚੰਗੇ ਗੁਣਾਂ ਨੂੰ ਨਿਜ ਘਰ ਚੋਂ ਲੱਖ ਲਵੇਂ, ਦੇਖ ਲਵੇਂ, ਲੈ ਲਵੇਂ ਨਾ, ਸਤਿਗੁਰ ਸੇਵ ਪਿਆਰ ਨਿਜ ਘਰ ਦੇ ਅੰਦਰ ਰੱਬ ਜੀ ਰਹਿੰਦੇ ਨੇ, ਸਤਿਗੁਰ ਦੀ ਮੱਤ ਰਹੀ ਉਹ ਗੁਣ ਦਿੰਦੇ ਨੇ। ਜੇ ਤੂੰ ਲੈ ਲਵੇਂ, ਤੈਨੂੰ ਆਪਣੀ ਮਨ ਰੂਪੀ ਅੰਤःਕਰਨ ਰੂਪੀ ਚੰਗੀ ਧਰਤੀ ਜਿਹਦੀ ਵੈਲਿਊ ਕਰੋੜਾਂ ਦੇ ਬਰਾਬਰ ਹੈ। ਪ੍ਰਾਪਰਟੀ ਦੀ ਵੈਲਿਊ ਅੱਜ ਕੱਲ੍ਹ ਵੱਧ ਰਹੀ ਹੈ, ਪਰ ਗੁਰੂ ਸਾਹਿਬ ਕਹਿੰਦੇ ਨੇ ਸਾਰੀ ਪ੍ਰਾਪਰਟੀ ਦੁਨੀਆ ਦੇ ਉੱਪਰ ਚੜ੍ਹ ਜਾਏ, ਥੱਲੇ ਚੜ੍ਹ ਜਾਏ, ਜੋ ਮਰਜ਼ੀ ਹੋਏ, ਬਲੈਕ ਮਨੀ ਹੋਏ, ਵਾਈਟ ਮਨੀ ਹੋਏ, ਪਰ ਤੇਰੇ ਮਨ ਦੀ ਧਰਤੀ ਬੜੀ ਵੈਲਿਊਏਬਲ ਹੈ, ਬੜੀ ਕਰੋੜਾਂ ਪਤੀ ਦੀ ਧਰਤੀ ਹੈ। ਇਸ ਕਰਕੇ ਮੈਂ ਇਸ ਨੂੰ ਹਿਸਟਰੀ ਵਿੱਚ ਵੀ ਪੜ੍ਹ ਰਿਹਾ ਸੀ, ਇਲਾਕੇ ਦਾ ਮਾਲਕ, ਗਾਂਵ ਗਾਂਵ ਸ਼ਹਿਰ ਧਰਤੀ ਦਾ ਚੌਧਰੀ, ਉਹਨੂੰ ਕਰੋੜਪਤੀ ਕਹਿੰਦੇ ਨੇ, ਕਰੋੜੀ ਮੱਲ ਕਹਿੰਦੇ ਨੇ। ਔਰ ਜੋ ਸਾਡੇ ਰੋਮ ਰੋਮ ਨੇ, ਇਹਨਾਂ ਦੀ ਜਿਹੜੀ ਮੱਤ ਹੈ ਉਹ ਕਰੋੜੀ ਮੱਲ। ਕਰੋੜੀ ਮੱਲ ਨੇ ਪਾਖੰਡ ਛੱਡ ਕੇ ਕਰਤਾਰਪੁਰ ਵਸਾਇਆ ਸੀ ਕਰੋੜੀ ਮੱਲ ਨੇ। ਔਰ ਉਸ ਕਰੋੜੀ ਮੱਲ ਨੇ ਜਦੋਂ ਉਹਨੂੰ ਕੋਟ ਮੱਲ ਵੀ ਕਹਿੰਦੇ ਨੇ, ਇੱਕ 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 ਧਰਤੀ ਦੇ ਉਸ ਅੰਗ ਨੂੰ ਠੀਕ ਕੀਤਾ। ਸੋ ਜਦੋਂ ਅਸੀਂ ਚੰਗੇ ਗੁਣ ਲੈਂਦੇ ਹਾਂ ਤਾਂ ਅਸੀਂ ਚੰਗੇ ਗੁਣਾਂ ਨੂੰ ਤੱਕਦੇ ਹਾਂ। ਲੱਖ ਜਦੋਂ ਆਏਗਾ ਨਾ, ਅਸੀਂ ਪੜ੍ਹਦੇ ਹਾਂ, ਇੱਕ ਲੱਖ ਲਹਿਨ ਬੈਠੀਆਂ, ਲੱਖ ਲਹਿਨ ਖੜੀਆਂ। ਬਈ ਸਤਿਗੁਰ ਦੀ ਮੱਤ ਨੂੰ ਦੇਖ ਲਿਆ, ਲੈ ਲਿਆ, ਤਾਂ ਉਹਨੂੰ ਲੈ ਕੇ ਵਿਕਾਰਾਂ ਵੱਲੋਂ ਤੇ ਤ੍ਰਿਸ਼ਨਾ ਵੱਲੋਂ ਬਚ ਗਏ ਔਰ ਟਿਕ ਗਏ, ਅਤੇ ਔਗੁਣਾਂ ਵੱਲੋਂ ਅਲਰਟ ਹੋ ਗਏ। ਲੱਖ ਮਤਲਬ ਲਖਣਾ, ਦੇਖਣਾ।
ਸਰ ਪਰ ਉੱਠੀ ਚੱਲਣਾ ਸ਼ਰਤ ਹੈ, ਤੂੰ ਸ਼ੋਰ ਸ਼ਾਟ ਰੱਬੀ ਮਿਲਣ ਵਾਲੇ ਪਾਸੇ ਚੱਲ ਪਏਗਾ, ਔਗੁਣ ਚਲੇ ਹੀ ਜਾਣਗੇ। ਜਦੋਂ ਕਰੋੜਾਂ ਰੂਪੀ, ਕਰੋੜਾਂ ਜਿਤਨੇ ਬੇਅੰਤ ਪੈਸੇ ਦਿੱਤੇ ਜਾਣ ਤਾਂ ਮਨ ਦੀ ਸ਼ਾਂਤੀ ਨਹੀਂ ਲੱਭ ਸਕਦੀ, ਮਨ ਦਾ ਚੈਨ ਨਹੀਂ ਲੱਭ ਸਕਦਾ, ਮਨ ਦਾ ਸੰਤੋਖ ਨਹੀਂ ਲੱਭ ਸਕਦਾ। ਪਰ ਮਨ ਦੀ ਧਰਤੀ, ਇਹਨੂੰ ਮੇਦਨੀ ਕਹਿੰਦੇ ਨੇ, ਮਨ ਦੀ ਧਰਤੀ ਤੈਨੂੰ ਪ੍ਰਾਪਤ ਹੋ ਜਾਏਗੀ ਜੇ ਇਸ ਧਰਤੀ ਨੂੰ ਵਸਾਣਾ ਹੀ ਨਾ, ਕਰਤਾਰਪੁਰ ਕਰਤਾ ਵਸੇ ਕਰਨਾ ਹੀ ਨਾ। ਜੇ ਤੂੰ ਇਹਨੂੰ ਬੇਗਮਪੁਰਾ ਸ਼ਹਿਰ ਕੋ ਨਾ ਬਣਾਉਣਾ ਹੈ ਨਾ, ਤਾਂ ਇਹਦੇ ਚੋਂ ਔਗੁਣਾਂ ਨੂੰ ਕੱਢਣਾ ਪਏਗਾ, ਔਗੁਣਾਂ ਰੂਪੀ ਜਾਨਵਰਾਂ ਨੂੰ ਕੱਢਣਾ ਪਏਗਾ, ਤਾਂ ਧਰਤੀ ਵਸੇਗੀ। ਪੰਚ ਮਨਾਏ ਪੰਚ ਵਸਾਏ, ਪੰਚ ਰੁਸਾਏ ਪੰਚ ਗਵਾਏ। ਚੰਗੇ ਚੰਗੇ ਗੁਣ ਲਿਆ ਕੇ ਵਸਾਣੇ ਪੈਣਗੇ, ਔਗੁਣ ਅਤੇ ਜਾਨਵਰ ਬਾਹਰ ਕੱਢਣੇ ਪੈਣਗੇ। ਇਨ ਬਿਧ ਨਗਰ ਉੱਠਾ ਮੇਰੇ ਭਾਈ, ਐਸੇ ਹੀ ਇਹ ਧਰਤੀ ਤੇਰੀ ਸੰਸਾਰ ਗਾਉਂ ਬਸ ਜਾਏਗਾ। ਮਨ ਰੂਪੀ ਧਰਤੀ ਤਾਂ ਠੀਕ ਹੁੰਦੀ ਹੈ। ਗੋਇਲ ਆਇਆ ਗੋਇਲੀ, ਘਾਹ ਖਵਾਉਣ ਆਇਆ ਨਾ ਤੇਰੀ ਧਰਤੀ ਤੇ, ਇਹ ਤਾਂ ਦੋ ਮਹੀਨੇ ਬਾਰਿਸ਼ ਹੋਏਗੀ ਘਾਹ। ਤੂੰ ਸਤਿਗੁਰ ਦੀ ਮੱਤ ਦਾ ਮੇਘ ਬੱਦਲ ਵਰਸਾ ਲੈ ਨਾ, ਹਮੇਸ਼ਾ ਤੇਰੀ ਘਾਹ ਉਗਦੀ ਰਹੇਗੀ, ਹਮੇਸ਼ਾ ਤੇਰੀ ਮੱਤ ਖਾਂਦੀ ਰਹੇਗੀ, ਸੀਜ਼ਨਲ ਨਹੀਂ ਰਹੇਗਾ, ਸਾਰੀ ਉਮਰ ਖਾਂਦੇ। ਇਸ ਕਰਕੇ ਹਰ ਗੁਣ ਗਾਉ ਮਨਾ ਸਤਿਗੁਰ ਸੇਵ ਪਿਆਰ। ਸਾਧ ਸੰਗਤ ਜੀ, ਮੈਂ ਇੱਕ ਇੱਕ ਸ਼ਬਦ ਪੜ੍ਹਦਾ ਹੈਰਾਨ ਹੀ ਰਹਿ ਜਾਂਦਾ, ਇੱਕ ਇੱਕ ਸ਼ਬਦ ਅੰਦਰ ਕਿਤਨੀ ਕੈਮਿਸਟਰੀ ਹੈ, ਕਿਤਨੀ ਜ਼ਬਰਦਸਤ ਮਨੁੱਖ ਨੂੰ ਉਡਾਰੀ ਸਿਖਾਈ ਹੈ। ਔਰ ਸਾਡੇ ਕਿਸ ਵੇਲੇ ਕਿਹੜਾ ਮੂਡ ਹੁੰਦਾ ਹੈ, ਉਹ ਮੂਡ ਸਾਡਾ ਠੀਕ ਹੋ ਜਾਂਦਾ ਹੈ। ਕਿਸੇ ਵੇਲੇ ਅਸੀਂ ਡਿਸਟਰਬ ਰਹਿੰਦੇ ਹਾਂ, ਪਰ ਉਸ ਵੇਲੇ ਚੰਗਾ ਭਲਾ ਸਿੰਪਲ ਸ਼ਬਦ ਵੀ ਸਮਝ ਨਹੀਂ ਆਉਂਦਾ। ਕਿਸੇ ਵੇਲੇ ਅਸੀਂ ਡਿਸਟਰਬ ਰਹਿੰਦੇ ਹਾਂ, ਲੇਕਿਨ ਇੱਕ ਸਿੰਪਲ ਜਿਹਾ ਸ਼ਬਦ ਜਿਹੜਾ ਮੈਂ ਵਿਚਾਰਿਆ ਵੀ ਨਹੀਂ ਸੀ, ਉਹ ਸ਼ਬਦ ਮੈਨੂੰ ਫਿਕਸ ਅਪ ਕਰ ਦਿੰਦਾ ਹੈ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਵਿੱਚ ਜਿਤਨੇ ਸ਼ਬਦ ਨੇ ਨਾ, ਰਿਪੀਟੀਸ਼ਨ ਨਹੀਂ ਹੈ। ਹਰ ਸ਼ਬਦ ਸਾਡੇ ਕਿਸੇ ਨਾ ਕਿਸੇ ਮੂਡ ਨੂੰ ਫਿਕਸ ਅਪ ਕਰਦਾ ਹੈ। ਹਰ ਸ਼ਬਦ ਦੇ ਅੰਦਰ ਮਨੁੱਖ ਦਾ ਕੋਈ ਨਾ ਕੋਈ ਔਗੁਣ ਬੜੇ ਢੰਗ ਦੇ ਨਾਲ ਉਹਦੀ ਸਾਈਕੀ ਚੈੱਕ ਕਰਕੇ ਗੁਰੂ ਸਾਹਿਬ ਨੂੰ ਫਿਕਸ ਅਪ ਕਰਾਇਆ। ਇਸ ਕਰਕੇ ਇੱਕ ਇੱਕ ਸ਼ਬਦ ਵਿਚਾਰਨ ਵਾਲਾ ਹੈ। ਜੋ ਜੋ ਮੈਂ ਸ਼ਬਦ ਵਿਚਾਰਦਾ ਹੈਰਾਨ ਹੁੰਦਾ, ਇਸ ਸ਼ਬਦ ਦੇ ਅੰਦਰ ਮੇਰੀ ਫੁੱਲਾਂ ਕੀ ਬਾਗਾਤ ਮੈਨੂੰ ਸਮਝਾਇਆ, ਜਿਹੜੀ ਆਤਿਸ਼ਬਾਜ਼ੀ ਮੇਰੀ ਚੱਲਦੀ ਰਹਿੰਦੀ ਹੈ ਉਹਨੂੰ ਸਮਝਾਇਆ, ਮੇਰੇ ਚੰਗੇ ਗੁਣਾਂ ਨੂੰ ਸੰਭਾਲ ਕੇ ਰੱਖਣ ਬਾਰੇ ਸਮਝਾਇਆ, ਮੈਨੂੰ ਸਮਝਾਇਆ ਕਿ ਤੇਰੇ ਔਗੁਣ ਪ੍ਰਾਹੁਣੇ ਹੁੰਦੇ ਨੇ, ਉਹ ਚਲੇ ਹੀ ਜਾਂਦੇ ਨੇ। ਮੈਨੂੰ ਇਸ ਸ਼ਬਦ ਦੇ ਅੰਦਰ ਹੁਣ ਸਮਝਾ ਰਹੇ ਨੇ, ਜੇ ਤੂੰ ਚੰਗੀ ਮੱਤ ਲੈ ਲਵੇਂ ਤੇਰੀ ਧਰਤੀ ਵਸ ਜਾਏਗੀ। ਅਸੀਂ ਤੇ ਆਪਣਾ ਘਰ ਹੀ ਬਣਾਉਂਦੇ ਰਹਿ ਗਏ, ਅਸੀਂ ਤੇ ਕਮਾਈਆਂ ਕਰਕੇ ਮਕਾਨ ਔਰ ਪ੍ਰਾਪਰਟੀ ਬਣਾਉਂਦੇ ਰਹਿ ਗਏ, ਅਸੀਂ ਤੇ ਪਲਾਟ ਹੀ ਖਰੀਦਦੇ ਰਹਿ ਗਏ, ਮਨ ਦੀ ਧਰਤੀ ਵਸਾਈ ਨਹੀਂ। ਧੀਆਂ ਪੁੱਤਰ ਵੀ ਵਸਾ ਲਏ, ਮਨ ਦੀ ਧਰਤੀ ਨਹੀਂ ਨਾ ਵਸੀ। ਰੋਜ਼ ਭਾਂਡੇ ਖੜਕਣਗੇ, ਰੋਜ਼ ਧੀਆਂ ਪੁੱਤਰਾਂ ਨਾਲ ਨੂੰਹ ਸੱਸ ਦੀ ਲੜਾਈ ਹੋਏਗੀ, ਭਰਾ ਭਰਾ ਦੀ ਲੜਾਈ, ਮਨ ਦੀ ਧਰਤੀ ਜੋ ਨਹੀਂ ਵਸਾਈ। ਮਨ ਦੀ ਧਰਤੀ ਵਸਾਉਣ ਵਾਸਤੇ ਚੰਗੀ ਘਾਹ ਉਗਾ ਕੇ ਖੜ ਖਾਵੇ ਅੰਮ੍ਰਿਤ ਦੇ ਬਣਾਉਣਾ ਪਏਗਾ, ਵਰਨਾ ਤੇਰੇ ਅੰਦਰ ਨਾ ਤੇਰੀ ਮਨ ਦੀ ਧਰਤੀ ਉੱਤੇ ਢੇਰ ਸਾਰੇ ਜਾਨਵਰ ਆ ਜਾਣਗੇ। ਹੁਣ ਅੱਗੇ ਕਹਿੰਦੇ ਨੇ ਕਿ ਜੇ ਢੇਰ ਸਾਰੇ ਜਾਨਵਰ ਆ ਜਾਂਦੇ ਨੇ ਤਾਂ ਕੀ ਕਹਿੰਦੇ ਨੇ? ਲੱਖ ਚੁਰਾਸੀ ਭ੍ਰਮਤਿਆ।
मैं पिछले जन्म में कुत्ता था, मुझे मालूम ही नहीं है। मैं उससे पिछले जन्म में बिल्ली था या सांप था, मुझे उस टाइम मालूम थोड़ी ना है। ਪਰ ਵੈਸੇ ਵੀ ਗੁਰੂ ਸਾਹਿਬ ਬੜੀ ਸਿੰਪਲ ਗੱਲ ਕਰਦੇ ਨੇ, ਕਲੀਅਰਲੀ ਸਮਝਾਉਂਦੇ ਨੇ, ਕਹਿੰਦੇ ਨੇ ਕਹਾਂ ਸੁਆਨ ਕੋ ਸਿਮਰਤੀ ਸੁਨਾਏ, ਕੌਆ ਕਹਾਂ ਕਪੂਰ ਚੜਾਏ, ਕਹਾਂ ਬਿਸਿਅਰ ਕੋ ਦੂਧ ਪਿਲਾਏ। ਜੇ ਤੁਸੀਂ ਸੱਪ ਨੂੰ ਦੁੱਧ ਪਿਲਾਓ ਔਰ ਉਨਕੋ ਅਬ ਸ਼ਰੀਫ ਹੋ ਜਾਓ, ਦੇਖੋ ਅਬ ਡੰਗ ਮਤ ਮਾਰਾ ਕਰੋ, ਸੱਪ ਸੁਣੇਗਾ? ਕੁੱਤੇ ਨੂੰ ਸਿਮਰਤੀ ਸੁਣਾਓ, ਧਰਮ ਦੀ ਗੱਲ ਸੁਣਾਓ। ਕਹਾਂ ਸੁਆਨ ਕੋ ਸਿਮਰਤੀ ਸੁਨਾਏ, ਕਹਾਂ ਸਾਕਤ ਮੈਂ ਹਰ ਗੁਣ ਗਾਏ, ਰਾਮ ਰਾਮ ਰਮੇ ਰਾਮ ਰਹੀਏ। ਸਾਕਤ ਸੇ ਭੂਲ ਨਹੀਂ ਗਈ ਹੈ। ਜੇ ਤੂੰ ਸਾਕਤ ਖਿਆਲਾਂ ਨਾਲ ਹੈ ਨਾ, ਤਾਂ ਤੈਨੂੰ ਚੰਗੀ ਮੱਤ ਨਹੀਂ ਆਏਗੀ। ਤੂੰ ਧਰਮ ਸਥਾਨ ਤੇ ਜਿੰਨਾ ਮਰਜ਼ੀ ਪਿਆ ਜਾ, ਤੈਨੂੰ ਸੱਤ ਦੀ ਗੱਲ ਲੈ ਕੇ ਸਾਕਤ ਮਤ ਭੈੜੇ ਖਿਆਲ ਛੱਡਣੇ ਪੈਣਗੇ। ਸਾਕਤ ਮਤ ਜਾਨਵਰ ਹੁੰਦੇ ਨੇ, ਸਾਕਤ ਮਤ ਡੀਮਨਸ ਥਾਟ ਹੁੰਦੀ ਹੈ, ਸਾਕਤ ਮਤ ਐਨੀਮਲ ਐਕਟ ਹੁੰਦਾ, ਉਹਨੂੰ ਕਰਤੂਤ ਪਸ਼ੂ ਕੀ ਕਹਿੰਦੇ ਨੇ। Be careful. ਜਦੋਂ ਤੂੰ ਜੀਂਦੇ ਜੀ ਮਨੁੱਖ ਹੋ ਕੇ ਕੁੱਤੇ ਵਾਲਾ ਬਿਹੇਵ ਕਰਦਾ ਹੈ ਤਾਂ ਲੱਖ ਚੌਰਾਸੀ ਚ ਭਰਮਣਾ ਸ਼ੁਰੂ ਹੋ ਗਿਆ। ਜਦੋਂ ਮੈਂ ਕੁੱਤਾ ਸੀ, ਦੁਨੀਆ कहती है पिछले जन्म में कुत्ता था, उस टाइम तो मुझे मालूम नहीं था कि भूकना नहीं चाहिए, काटना नहीं चाहिए। ਪਰ ਜੇ ਮੇਰਾ ਕੁੱਤਾ, ਇੱਕ ਕੁੱਤਾ ਜਿਸ ਨੂੰ ਮੈਂ ਦੇਖਦਾ ਦੁਨੀਆ ਦੇ ਕਿਸੇ ਵੀ ਬਰੀਡ ਦਾ ਕੁੱਤਾ ਹੋਏ, ਉਹ ਆਪਣੇ ਮਾਲਕ ਦਾ ਵਫਾਦਾਰ ਹੁੰਦਾ ਹੈ। ਤੇ ਜੇ ਮੇਰੇ ਅੰਦਰ ਕੁੱਤਾ ਹੈ, ਉਹ ਭੌਂਕਦਾ ਰਵੇ, ਵੱਢਦਾ ਰਵੇ, ਤਾਂ ਮੈਂ ਲੱਖ ਚੌਰਾਸੀ 'ਚ ਭਰਮਦਾ ਪਿਆ। ਪਰ ਜੇ ਮੈਂ ਆਪਣੇ ਇਸ ਆਪਣੇ ਅੰਦਰ ਦੇ ਕੁੱਤੇ ਨੂੰ ਵਫਾਦਾਰੀ ਦਾ ਭੋਜਨ ਖਵਾ ਦਿਆਂ, ਤਾਂ ਇਹਨੂੰ ਕਹਿੰਦੇ ਨੇ ਚੌਰਾਸੀ ਲੱਖ ਜੋਨ ਉਪਾਈ। ਰਿਜ਼ਕ ਦਿਆ सबों को तद का, मेरे कुत्ते को अच्छा भोजन दिया, अब मेरी मत कुत्ते का बिहेव करती है, पर वफादारी वाला, भौंकने वाला नहीं। ਮੇਰੇ ਅੰਦਰ ਸੱਪ ਹੈ, ਪਰ ਨਾਗਨ ਹੋਵਾਂ ਧਰ ਵਸਾਂ, ਸ਼ਬਦ ਵਸੈ ਭਉ ਜਾਏ। ਮੇਰਾ ਸੱਪ ਠੀਕ ਕਰ ਦਿੱਤਾ, ਮੇਰਾ ਬੈਲ ਠੀਕ ਕਰ ਦਿੱਤਾ, ਮਨ ਕਰ ਬੈਲ ਮੇਰਾ ਠੀਕ ਕਰ ਦਿੱਤਾ, ਸੱਤ ਘੋੜੇ ਲੈ ਚੱਲ, ਮੇਰੇ ਅੰਦਰ ਦੇ ਘੋੜੇ ਠੀਕ ਕਰ ਦਿੱਤੇ। ਇਹਨੂੰ ਕਹਿੰਦੇ ਨੇ ਮੈਂ ਜੋ ਔਗੁਣ ਲੈਂਦਾ ਰਹਿੰਦਾ ਸੀ ਜਾਨਵਰਾਂ ਦੇ, ਪਸ਼ੂ ਪੰਛੀਆਂ ਦੇ, ਕਾਂ ਦੇ, ਸੱਪ ਦੇ, ਉਹ ਔਗੁਣ ਮੇਰੇ ਠੀਕ ਕਰ ਦਿੱਤੇ। ਜੇ ਮੈਂ ਉਹਨਾਂ ਔਗੁਣਾਂ ਚ ਹੁਣੇ ਜੀਂਦਾ ਹਾਂ ਤਾਂ ਮੈਂ ਲੱਖ ਚੁਰਾਸੀ ਜੂਨਾਂ ਚ ਭਟਕ ਰਿਹਾ ਹਾਂ। ਇਹਨੂੰ ਜੀਂਦੇ ਜੀ ਆਵਾਗਮਨ ਕਹਿੰਦੇ ਨੇ। ਇਹਨੂੰ ਮਨੁੱਖ ਸਰੀਰ ਦੇ ਅੰਦਰ ਜੀਂਦੇ ਜੀ ਪੁਨਰ ਜਨਮ ਕਹਿੰਦੇ ਨੇ। ਮਨੁੱਖ ਸਰੀਰ ਦੇ ਅੰਦਰ ਜੀਂਦੇ ਜੀ ਇਨਕਾਰ ਰੀਇਨਕਾਰਨੇਸ਼ਨ ਕਹਿੰਦੇ ਨੇ। बार बार जमता है, बार बार कुत्ता बनता है, बिल्ली बनता है, फिर भौंकता है, फिर गालियां निकालता है।
है, फिर माफी मांगता है, फिर धार्मिक स्थान पर जाकर कान पकड़ता है, नाक रगड़ता है, फिर आके भौंकता है। ਇਹਨੂੰ ਕਹਿੰਦੇ ਨੇ ਲੱਖ ਚੌਰਾਸੀ ਭ੍ਰਮਤਿਆਂ ਦੁਰਲਭ ਜਨਮ ਪਾਏ ਹੋਏ। ਸਤਿਗੁਰ ਦੀ ਮੱਤ ਲੈ ਲੈਂਦੇ ਆ ਨਾ ਜਦੋਂ, ਇਹਦਾ ਮਤਲਬ ਰੱਬੀ ਗੁਣਾਂ ਨਾਲ ਜਦੋਂ ਜੀਣ ਲੱਗਦੇ ਆ ਤਾਂ ਉਹ ਦੁਰਲਭ ਜਨਮ ਬਣਦਾ ਹੈ। ये जो शरीर हमको भगवान जी की मर्जी से प्राप्त हुआ है, ये मेरे कोई पिछले जन्म के कर्मों से प्राप्त नहीं हुआ है, ये कुदरत के नियम सिस्टम में प्राप्त हुआ है, पर इसको दुर्लभ देह नहीं बोलते हैं। ਕਿਸੇ ਕੁੱਤੇ ਬਿੱਲੀ ਨੇ ਤਾਂ ਕੋਈ ਰੱਬ ਦੀ ਭਗਤੀ ਕੀਤੀ ਨਹੀਂ। ਅਸੀਂ ਸ਼ਬਦ ਨੂੰ ਸਮਝ ਚੁੱਕੇ ਹਾਂ। ਗੁਰ ਸੇਵਾ ਤੇ ਭਗਤ ਕਮਾਈ ਤਬ ਮਾਨਸ ਦੇਹੀ ਪਾਈ। ਔਰ ਇਹ ਵਾਲਾ ਸਵਾਲ ਮੈਨੂੰ ਨਾਨੀ ਜੀ ਨੇ ਪੁੱਛਿਆ ਸੀ ਜਦੋਂ ਮੈਂ ਦਸਵੀਂ ਗਿਆਰਵੀਂ ਪੜ੍ਹਦਾ ਸੀ। ਤੂੰ ਸ਼ਬਦ ਪੜ੍ਹਨ ਲੱਗ ਪਿਆ ਹੈ, kirtan ਕਰਨ ਲੱਗ ਪਿਆ ਹੈ, ਇਸ ਸ਼ਬਦ ਦੇ ਕੀ ਅਰਥ ਸਮਝਦਾ ਹੈ? ਮੈਂ ਸਿੰਪਲੀ ਕਿਹਾ, ਮਾਤਾ ਜੀ, ਗੁਰੂ ਦੀ ਸੇਵਾ ਕੀਤੀ, ਭਗਤੀ ਕੀਤੀ ਤਾਂ ਮਨੁੱਖਾ ਦੇਹੀ ਮਿਲੀ ਹੈ। ਕਹਿੰਦੇ, ਅੱਛਾ, ਕਿਹੜੇ ਤੂੰ ਕੁੱਤੇ ਬਿੱਲੀ ਨੂੰ ਸੇਵਾ ਕਰਦਿਆਂ ਦੇਖਿਆ? And I was shocked, embarrassed. ਹਾਂਜੀ ਮਾਤਾ ਜੀ, ਫੇਰ ਇਹਦੇ ਕੀ ਅਰਥ ਬਣੇ? ਕਹਿੰਦੇ ਨੇ, ਜੇ ਤੂੰ ਗੁਰੂ ਦੀ ਸੇਵਾ ਕੀਤੀ, ਭਗਤੀ ਕੀਤੀ, ਤਾਂ ਮੰਨ ਕੇ ਤੂੰ ਮਨੁੱਖਾ ਦੇਹੀ ਪ੍ਰਾਪਤ ਕੀਤੀ, ਅਦਰ ਤੂੰ ਕਤੂਤ ਪਸ਼ੂ ਕੀ ਹੈ, ਦੇਖਣ ਵਿੱਚ ਮਾਨਸ ਜਾਤ ਲੱਗਦਾ ਹੈ। This is ਗੁਰਮਤ ਦਾ ਆਵਾਗਮਨ, this is Gurmat the reincarnation. And ਇਸ ਤੋਂ ਇਸ ਚੁਰਾਸੀ ਲੱਖਾਂ ਜੂਨਾਂ ਵਾਲੇ ਗੰਦੇ ਗੰਦੇ ਮੈਲੇ ਮੈਲੇ ਔਗੁਣਾਂ ਵਾਲੇ ਖਿਆਲਾਂ ਤੋਂ ਉੱਪਰ ਜਾਗ ਪੈਣਾ, ਪਰ ਆਪਣੇ ਜਾਨਵਰਾਂ ਨੂੰ ਠੀਕ ਕਰ ਲੈਣਾ, ਆਪਣੇ ਸ਼ੇਰ ਨੂੰ ਠੀਕ ਕਰ ਲੈਣਾ, ਨਿਰਦੈਤਾ ਛੱਡ ਦਿੰਦਾ ਹੈ। ਆਪਣੇ ਕਾਂ ਨੂੰ ਠੀਕ ਕਰ ਲੈਣਾ, ਆਪਣੀ ਬਿੱਲੀ ਨੂੰ ਠੀਕ ਕਰ ਲੈਣਾ, ਆਪਣੇ ਕਛੂਆਪਨ, ਕੋਰੇਪਨ ਨੂੰ, ਸੈਲਫਿਸ਼ਪਨ ਨੂੰ ਠੀਕ ਕਰ ਲੈਣਾ। ਇਹ ਸਾਡੀ ਇੱਕ ਨਵਾਂ ਜਨਮ ਵਿੱਚ ਅਸੀਂ ਸ਼ਬਦ ਰਾਜਾ ਰਾਮ ਕਾਕਰੀ ਆਮਰੇ ਪਕਾਏ ਚ ਡਿਸਕਸ ਕੀਤਾ। ਆਪਣੇ ਜਾਨਵਰਾਂ ਨੂੰ ਠੀਕ ਕਰ ਲੈਣਾ, ਲੱਖ ਚੌਰਾਸੀਆਂ ਤੋਂ ਭਰਮ ਕੇ ਵਾਪਸ ਆ ਗਏ ਔਰ ਰੱਬ ਜੀ ਦੇ ਗੁਣ ਗਾਉਂਦੇ ਆ, ਸਤਿਗੁਰ ਸੇ ਪਿਆਰ ਕਰਦੇ ਆ, ਤਾਂ ਇਹਨੂੰ ਕਹਿੰਦੇ ਨੇ ਸਤਿਗੁਰ ਸੇ ਪਿਆਰ ਦੁਰਲਭ ਜਨਮ ਪ੍ਰਾਪਤ ਹੋਇਆ। ਜਦ ਦੁਰਲਭ ਜਨਮ ਪ੍ਰਾਪਤ ਹੋ ਜਾਏ, ਇਹੀ ਹੱਥ ਹੁੰਦੇ ਨੇ ਜਿਹੜੇ ਪਹਿਲਾਂ ਜਾਨਵਰਾਂ ਵਾਲਾ ਐਕਟ ਕਰਦੇ ਸਨ, ਹੁਣ ਇਹੀ ਹੱਥ ਹੋ ਜਾਂਦੇ ਨੇ ਭੈ ਕੇ ਚਰਨ ਕਰ ਭਾਵ ਕੇ ਲੋਇਣ ਸੁਰਤ ਕਰੇ, ਹਮਦਰਦੀ ਵਾਲੀ ਅੱਖਾਂ ਬਣ ਜਾਂਦੀਆਂ। ਸੋ ਇੱਥੇ ਸਿਖਾਉਂਦੇ ਨੇ ਕਿ ਅੰਦਰ ਦੇ ਗੁਣ ਦੇਖ ਲਵੋ ਤਾਂ ਅਦਰਵਾਈਜ਼ ਤੈਨੂੰ ਦੁਰਲਭ ਦੇਹ ਪ੍ਰਾਪਤ ਨਹੀਂ ਹੋਏਗੀ। ਲੱਖਾਂ ਚੁਰਾਸੀ ਜਾਨਵਰਾਂ ਵਾਲਾ ਜੀਵਨ ਜੀਂਦਾ ਰਹੇਗਾ, ਉਹਦੇ ਤੋਂ ਜਾਗ ਪੈ। ਜਦੋਂ ਚੁਰਾਸੀ ਲੱਖ ਜੂਨਾਂ ਵਾਲਾ ਡੰਪ ਸਾਰਾ ਛੱਡ ਕੇ ਨਿਜ ਘਰ ਦੀ ਕਰੋੜਾਂ ਦੀ ਸੰਪਦਾ ਵਾਲੀ ਧਰਤੀ ਮਿਲ ਜਾਂਦੀ ਹੈ ਨਾ, ਤਾਂ ਸਾਡਾ ਕਰਤਾਰਪੁਰ ਵਸ ਜਾਂਦਾ ਹੈ, ਬੇਗਮਪੁਰਾ ਸ਼ਹਿਰ ਕੋ ਨਾ ਵਸ ਜਾਂਦਾ ਹੈ। ਉਹਨੂੰ ਦੁਰਲਭ ਦੇਹ ਪ੍ਰਾਪਤੀ ਕਹਿੰਦੇ ਨੇ। ਉਹਨੂੰ ਤੂੰ ਲੈਣ ਆਇਆ। You are here, purpose of your life is acme of spirituality ਨੂੰ ਅਚੀਵ ਕਰਨਾ। ਆਪਣੇ ਜਾਨਵਰ ਪੁਣੇ ਤੇ ਜਿਹੜਾ ਮੇਰਾ ਅਵਤਰਨ ਹੋ ਗਿਆ ਸੀ, ਮੇਰੇ ਔਗੁਣ ਮੇਰੇ ਅੰਦਰ ਆ ਗਏ ਸਨ, ਉਸ ਜਾਨਵਰ ਪੁਣੇ ਤੋਂ ਉੱਪਰ ਆਪਣੇ ਆਪ ਨੂੰ ਇਨਸਾਨੀਅਤ ਦੇ ਤਲ ਤੱਕ ਲਿਆਣਾ।
ਐਕਮੀ ਆਫ ਸਪਿਰਚੁਅਲਿਟੀ ਦੇ ਲੈਵਲ ਨੂੰ ਅਚੀਵ ਕਰਨਾ। ਮੇਰੇ ਕਲਯੁਗ ਦੀ ਅਵਸਥਾ ਤੋਂ ਚੰਗੇ ਗੁਣਾਂ ਦੀ ਪ੍ਰਧਾਨਤਾ ਕਰਕੇ ਕਲਯੁਗ ਮੈਂ kirtan ਪ੍ਰਧਾਨਾ ਕਰਕੇ ਸਤਯੁਗ ਦੀ ਅਵਸਥਾ ਸਤ ਕਾ ਖੇੜਾ ਮੁੜ ਕੇ ਪ੍ਰਾਪਤ ਕਰਨਾ, ਇਸ ਵਾਸਤੇ ਆਇਆ ਸੀ। ਗੋਇਲ ਆਇਆ ਗੋਇਲੀ, ਕਿਆ ਤਿਸ ਜਮ ਪਸਾਰ, ਮੋਲਤ ਪੁੰਨੀ ਚੱਲਣਾ, ਤੈਨੂੰ ਚਾਂਸ ਮਿਲਿਆ। ਅੱਜ ਸਵੇਰੇ ਮੈਂ ਪਾਰਕ ਵਿੱਚ ਸੈਰ ਕਰ ਰਿਹਾ ਸੀ, ਇਹ ਸ਼ਬਦ ਮੇਰੇ ਦਿਮਾਗ ਵਿੱਚ ਚੱਲ ਰਿਹਾ ਸੀ, ਪਰ ਮੈਂ ਚਾਰੋਂ ਪਾਸੇ ਦੇਖ ਰਿਹਾ ਸੀ। ਕੁਝ ਲੋਕੀ ਪਾਰਕ ਵਿੱਚ ਸੈਰ ਕਰ ਰਹੇ ਸਨ। ਮੈਂ ਦੇਖਿਆ ਕੁਝ ਲੋਕੀ ਪਾਰਕ ਵਿੱਚ ਖੇਡ ਵੀ ਰਹੇ ਸਨ ਅਤੇ ਮੈਂ ਦੇਖਿਆ ਕੁਝ ਲੋਕੀ ਪਾਰਕ ਵਿੱਚ ਯੋਗਾ ਕਰ ਰਹੇ ਸਨ ਅਤੇ ਮੈਂ ਦੇਖਿਆ ਕੁਝ ਲੋਕੀ ਪਾਰਕ ਵਿੱਚ ਬੈਠ ਕੇ ਆਰਾਮ ਆਰਾਮ ਨਾਲ ਨੀਵੀਂ ਵੋਲਿਊਮ ਦੇ ਅੰਦਰ ਗੱਲਾਂ ਕਰ ਰਹੇ ਹਨ। ਅਤੇ ਮੈਂ ਪਾਰਕ ਵਿੱਚ ਹੀ ਦੇਖਿਆ ਸੈਰ ਕਰੀ ਜਾ ਰਹੇ ਨੇ, ਗੁੱਸੇ ਦੇ ਨਾਲ ਮਿਨਿਸਟਰਾਂ ਨੂੰ, ਅਖਬਾਰ ਦੀਆਂ ਖਬਰਾਂ ਨੂੰ ਉੱਚਾ ਉੱਚਾ ਗੱਲਾਂ ਕਰਕੇ ਗੱਲਾਂ ਕਰ ਰਹੇ ਨੇ। ਮੈਂ ਕਿਹਾ ਮਾਈ ਗॉड, ਪਾਰਕ एक ही है, चॉइस तुम्हारी है कि तुम पार्क में किस पर्पज के लिए आए हो। अखबार सी एन एन आज तक का चैनल दोबारा से रिपीट करने आए हो, कल तक रात को जो खबरें सुनी थी, लोगों ने क्या किया, पुलिस ने क्या किया, मिनिस्टर ने क्या किया, कहां पर क्या हो गया, ये बातें करने आए हो, तुम्हारी मर्जी है। पार्क is park, and जिंदगी मिली है, it is up to you. ਕੀ ਕਰਨਾ ਚਾਹਤਾ? ਚੌਧਰੀ ਬਣਨਾ ਚਾਹੁੰਦਾ ਹੈ, ਪ੍ਰਧਾਨ ਬਣਨਾ ਚਾਹੁੰਦਾ ਹੈ, ਆਪਣੇ ਆਪ ਨੂੰ ਉੱਚਾ ਖਵਾਉਣਾ ਚਾਹੁੰਦਾ ਹੈ, ਅਮੀਰੀ ਦਿਖਾਣਾ ਚਾਹੁੰਦਾ ਹੈ, ਆਪਣੇ ਹੰਕਾਰ ਦਿਖਾਣਾ ਚਾਹੁੰਦਾ ਹੈ, ਤੂੰ ਕੀ ਬਣਨਾ ਚਾਹੁੰਦਾ, it is up to you. ਤੈਨੂੰ ਜੀਵਨ ਮਿਲਿਆ, ਤੂੰ ਰੱਬੀ ਗੁਣਾਂ ਨਾਲ ਜੀਵਿਆ ਕਰ। ਰੱਬੀ ਗੁਣਾਂ ਨਾਲ ਜਦੋਂ ਜੀਣ ਲੱਗ ਪੈਂਦੇ ਨੇ ਨਾ, ਸਾਡੇ ਅੰਦਰ ਦੇ ਜਾਨਵਰ ਠੀਕ ਹੋ ਜਾਂਦੇ ਨੇ ਔਰ ਸਾਨੂੰ ਦੁਰਲੱਭ ਦੇਹ ਪ੍ਰਾਪਤ ਹੋ ਜਾਂਦੀ ਹੈ। ਤਾਂ ਇਹ ਚੰਗੀ ਸੰਪਤ ਰੂਪੀ ਅੰਤःਕਰਨ ਰੂਪੀ ਧਰਤੀ ਪ੍ਰਾਪਤ ਹੋ ਜਾਂਦੀ ਹੈ।